ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ। ਉਮੀਦ ਕਰਦੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਬਲੌਗ ਆਪਾਂ ਜਿੱਥੇ ਛੱਡਿਆ ਸੀ ਜੀ, ਉੱਥੋਂ ਹੀ ਆਪਾਂ ਸਟਾਰਟ ਕਰ ਲਿਆ। ਮਤਲਬ ਕਿ ਸਵੇਰ ਤੁਸੀਂ ਪਿਛਲੇ ਬਲੌਗ ਦੇ ਵਿੱਚ ਦੇਖਿਆ ਸੀਗਾ, ਮੈਂ ਪ੍ਰਸ਼ਾਦੇ ਬਣਾਏ ਸੀਗੇ, ਮਤਲਬ ਕਿ ਦਾਲ ਪਾ ਕੇ, ਠੀਕ ਹੈ ਜੀ। ਮੰਮੀ ਹੁਣਾਂ ਨੂੰ ਦੇਣ ਤੋਂ ਬਾਅਦ, ਠੀਕ ਹੈ ਜੀ, ਮੈਂ ਆਪ ਖਾਧਾ ਅਤੇ ਉਸ ਤੋਂ ਬਾਅਦ ਕੰਮ ਕਰਨ ਨੂੰ ਲੱਗ ਗਈ ਸੀਗੀ ਮੈਂ। ਅਤੇ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਫਿਰ ਮੈਂ ਧਰਤੀ ਸੀ ਜੀ ਦਾਲ। ਮਤਲਬ ਇਹ ਹੈਗਾ ਦੁਪਹਿਰ ਦਾ ਵਲੋਗ। ਦੁਪਹਿਰ ਤੋਂ ਦੁਪਹਿਰ ਵੇਲੇ ਫਿਰ ਮੈਂ ਸਟਾਰਟ ਕਰਤਾ ਸੀਗਾ। ਅਤੇ ਸਾਈਡ 'ਤੇ ਨਾ ਮੈਂ ਦਾਲ ਧਰੀ ਹੋਈ, ਜਿਹੜੀ ਕਿ ਆਪਣੇ ਬਾਬਾ ਜੀ ਦੀ ਵਾਰੀ ਵਾਸਤੇ ਆਪਾਂ ਨੂੰ ਚਾਹੀਦੀ ਹੈਗੀ, ਠੀਕ ਹੈ ਜੀ। ਬਾਬਾ ਜੀ ਦੀ ਵਾਰੀ ਅੱਜ। ਅਤੇ ਨਾਲ ਹੀ ਮੈਂ ਧਨੀਆ ਸਾਫ਼ ਕਰਿਆ ਸੀਗਾ, ਉਹ ਵਾਲਾ ਕਟਿੰਗ ਕਰਕੇ ਰੱਖਤਾ ਜੀ, ਹੈ ਨਾ। ਅਤੇ ਮੈਂ ਇਸ ਤਰ੍ਹਾਂ ਡੱਬੇ ਦੇ ਵਿੱਚ ਪਾ ਕੇ ਰੱਖ ਦਿੰਦੀ ਹੁੰਦੀ ਹਾਂ ਅਤੇ ਜਦੋਂ ਆਪਾਂ ਨੂੰ ਲੋੜ ਹੁੰਦੀ ਹੈ ਦਾਲ ਸਬਜ਼ੀ 'ਚ ਪਾਉਣ ਵਾਸਤੇ, ਉਦੋਂ ਆਪਾਂ ਪਾ ਲੈਂਦੇ ਹੁੰਦੇ ਹਾਂ, ਠੀਕ ਹੈ ਜੀ। ਮਤਲਬ ਧੋ ਕੇ ਸੁਕਾਇਆ ਹੋਇਆ ਸੀਗਾ ਇਹ, ਅਤੇ ਉਸ ਤੋਂ ਬਾਅਦ ਹੁਣ ਮੈਂ ਕਟਿੰਗ ਕਰਕੇ ਰੱਖ ਦਿੰਦੀ ਹਾਂ ਅਤੇ ਨਾਲ ਦੀ ਨਾਲ ਇੱਥੇ ਕਲੀਨ ਕਰ ਦਿੰਦੀ ਹਾਂ। ਅਤੇ ਕੁੱਕਰ ਦੇ ਵਿੱਚ ਧਰੇ ਹੋਏ ਨੇ ਜੀ ਮੈਂ ਚੌਲ, ਅਤੇ ਦੁਪਹਿਰ ਵੇਲੇ ਅੱਜ ਮੈਂ ਚਾਵਲ ਬਣਾਉਂਗੀ, ਕਿਉਂਕਿ ਸਬਜ਼ੀ ਵਗੈਰਾ ਕੋਈ ਹੈ ਨਹੀਂ ਸੀਗੀ, ਹੈ ਨਾ। ਆਪਾਂ ਕੁਛ ਅੱਜ ਬਾਰੀ ਸੀ, ਬਾਰੀ ਕਰਕੇ ਤੁਹਾਨੂੰ ਪਤਾ ਹੀ ਆ ਸਾਰਾ ਦਿਨ ਬਿਜ਼ੀ ਹੁੰਦਾ, ਹੈ ਨਾ, ਬਿਜ਼ੀ ਰੂਟੀਨ ਹੁੰਦੀ ਆ ਉਸ ਦਿਨ ਤਾਂ। ਅਤੇ ਚਲੋ ਲਓ ਜੀ, ਆਪਾਂ ਨਾਲ ਦੀ ਨਾਲ ਜਿਹੜਾ ਹੈਗਾ ਸਾਰੇ ਪੋਚਾ ਵੀ ਮਾਰ ਦਾਂਗੇ ਜੀ ਕਿਚਨ ਨੂੰ, ਮਤਲਬ ਕਿ ਸਲੈਬ ਨੂੰ ਸਾਫ਼ ਕਰ ਦਿੰਦੇ ਹਾਂ ਆਪਾਂ ਸਾਰੀ ਨੂੰ। ਅਤੇ ਨਾਲ ਨਾਲ ਆਪਣੀ ਦਾਲ ਵੀ ਬਣ ਰਹੀ ਹੈ ਅਤੇ ਸਾਈਡ 'ਤੇ ਚਾਵਲ ਬਣ ਰਹੇ ਨੇ। ਚਾਵਲ ਖਾਵਾਂਗੇ ਦੁਪਹਿਰ ਵੇਲੇ, ਠੀਕ ਹੈ ਜੀ, ਕਿਉਂਕਿ ਬੱਚੇ ਆਉਣ ਵਾਲੇ ਨੇ, ਬੱਚਿਆਂ ਦਾ ਟਾਈਮ ਹੋ ਗਿਆ। ਤਰਨਵੀਰ ਆਉਣ ਵਾਲਾ ਗਾ ਅਤੇ ਮਤਲਬ ਕਿ ਫਿਰ ਉਸ ਤੋਂ ਬਾਅਦ ਆ ਜੂਗੀ ਨੂਰ, ਫਿਰ ਆਪਾਂ ਇਕੱਠੇ ਬਹਿ ਕੇ ਖਾਵਾਂਗੇ ਜੀ ਚਾਵਲ। ਅਤੇ ਮੌਸਮ ਵੀ ਬਿਲਕੁਲ ਖਰਾਬ ਹੋਇਆ ਪਿਆ ਅਤੇ ਹੈ ਨਾ, ਮਤਲਬ ਕਿ ਬੱਦਲ ਜਿਹੇ ਹੋਏ ਪਏ ਨੇਗੇ। ਅਤੇ ਮਤਲਬ ਕਿ ਬਾਕੀ ਹੋਰ ਆਪਾਂ ਸਾਰੇ ਕੰਮ ਕਰ ਖਤਮ ਕਰ ਲਏ ਸੀਗੇ। ਅਤੇ ਬਸ ਨਾ ਮੈਨੂੰ ਇਹ ਸੀਗਾ ਵੀ ਚਲੋ ਚਾਵਲ ਵਗੈਰਾ ਬਣਾਉਣ ਤੋਂ ਬਾਅਦ ਥੋੜ੍ਹਾ ਚਿਰ ਮੈਂ ਸੂਟ ਦੇਣਾ ਸੀਗਾ ਕਿਸੇ ਦਾ। ਸੂਟ ਤਾਂ ਸਾਰਾ ਰੈਡੀ ਸੀ ਫਰੈਂਡਸ, ਉਹਦੀ ਤਰਪਾਈ ਕਰਨ ਵਾਲੀ ਸੀ, ਠੀਕ ਹੈ ਜੀ। ਇੱਧਰ ਪਿਆਜ਼ ਵਗੈਰਾ ਕੱਟ ਕੇ ਰੱਖਤੇ ਤੜਕੇ ਵਾਸਤੇ। ਪਿਆਜ਼ ਮੈਂ ਨਹੀਂ ਜੀ ਕੱਟੇ, ਪਿਆਜ਼ ਕੱਟੇ ਨੇ ਜੀ ਮੰਮੀ ਨੇ। ਅਤੇ ਮੰਮੀ ਕਹਿੰਦੇ ਮੈਂ ਪਿਆਜ਼ ਕੱਟ ਦਿੰਦੀ ਹਾਂ। ਚਲੋ ਜੀ, ਉਹਨਾਂ ਨੇ ਪਿਆਜ਼ ਕੱਟਤੇ ਸੀਗੇ ਅਤੇ ਆਪਾਂ ਨੂੰ ਹੈਲਪ ਮਿਲ ਗਈ, ਹੈ ਨਾ। ਨਹੀਂ ਤਾਂ ਫਿਰ ਚਲੋ ਮੈਂ ਹੀ ਕੱਟਣੇ ਸੀ ਜੇ ਮੰਮੀ ਨਾ ਕੱਟਦੇ। ਅਤੇ ਚਲੋ ਫਿਰ ਮੰਮੀ ਨੇ ਪਿਆਜ਼ ਕੱਟਤੇ ਸੀ, ਠੀਕ ਆ ਜੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਅਤੇ ਅੰਦਰ ਆ ਕੇ ਅਤੇ ਇੱਧਰ ਦੇਖੋ ਤਰਨ ਕੀ ਲੱਗਿਆ ਪਿਆ ਕਰਨ। ਤਰਨ ਸਕੂਲੋਂ ਆ ਗਿਆ ਸੀ, ਹੈ ਨਾ, ਅਤੇ ਉਹਦੇ ਮੈਂ ਕੱਪੜੇ ਚੇਂਜ ਕਰਨ ਲੱਗੀ ਸੀਗੀ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰੇ ਕੱਪੜੇ ਚੇਂਜ ਕਰਦੀ ਹਾਂ। ਜੇ ਮੈਂ ਆ ਕੇ ਦੇਖਿਆ, ਤਰਨ ਤਾਂ ਆਪਣੇ ਆਪ ਕੱਪੜੇ ਸਾਰੇ ਲਾਹੀ ਬੈਠਾ ਸੀ ਅਤੇ ਆਪਦਾ ਬੈੱਡ ਦੇ ਸ਼ੀਸ਼ੇ ਵਿੱਚ ਨਾ ਉਹਦੇ ਕੱਪੜੇ ਰੱਖੇ ਨੇ, ਉਹਦੇ ਵਿੱਚੋਂ ਕੱਪੜੇ ਕੱਢ ਕੇ ਪਾਉਣ ਲੱਗ ਪਾਉਣ ਲੱਗ ਗਿਆ। ਫਿਰ ਮੈਂ ਉਹਨੂੰ ਕਿਹਾ ਵੀ ਵੀ ਮੈਂ ਤੇਰੇ ਪਾਉਣੀ ਆ। ਉਹਨੇ ਨਾ ਸ਼ਰਟ ਕੱਢ ਲਈ ਪੂਰੀ ਬਾਹਾਂ ਵਾਲੀ, ਨਵੇਂ ਕੱਪੜੇ। ਅਤੇ ਮੈਂ ਕਿਹਾ ਨਵੇਂ ਨਹੀਂ ਬੇਟੇ ਪਾਉਣੇ ਹੈਗੇ ਘਰੇ ਤਾਂ, ਹੈ ਨਾ, ਵੀ ਦੂਸਰੇ ਪਾਉਣੇ। ਫਿਰ ਮੈਂ ਤਰਨ ਦੇ ਕੱਪੜੇ ਪਾਉਣ ਲੱਗ ਗਈ ਸੀ। ਮੈਂ ਕਿਹਾ ਚਲੋ ਫਟਾਫਟ ਤਰਨ ਦੇ ਕੱਪੜੇ ਪਾ ਦਾਂ।
ਅਤੇ ਜਿਹੜੇ ਮੈਂ ਤਰਨ ਵਾਸਤੇ ਕੱਪੜੇ ਕੱਢੇ ਸੀ, ਤਰਨ ਨੂੰ ਉਹ ਪਸੰਦ ਨਹੀਂ ਆਏ। ਤਰਨ ਕਹਿੰਦਾ ਮੈਂ ਇਹ ਨਹੀਂ ਪਾਉਣੇ ਹੈਗੇ। ਅਤੇ ਆਹ ਦੇਖੋ, ਇਹ ਵਾਲੀ ਕੱਢੀ ਸੀ ਮੈਂ ਪਾਉਣ ਵਾਸਤੇ। ਤਰਨ ਕਹਿੰਦਾ ਮੈਂ ਇਹ ਨਹੀਂ ਪਾਉਣੇ ਹੈਗੇ, ਕਹਿੰਦਾ ਮੈਂ ਉਹਨੂੰ ਸਿੱਧੂ ਮੂਸੇ ਵਾਲੀ ਟੀ ਸ਼ਰਟ ਦਿਸ ਗਈ, ਕਹਿੰਦਾ ਮੈਂ ਸਿੱਧੂ ਮੂਸੇ ਵਾਲੀ ਟੀ ਸ਼ਰਟ ਪਾਉਣੀ ਆ। ਅਤੇ ਮੈਨੂੰ ਵੀ ਐਂ ਸੀ ਫਟਾਫਟ ਉਹਦੇ ਕੱਪੜੇ ਪਾ ਕੇ ਅਤੇ ਮੈਂ ਵੀ ਨਹਾ ਆਵਾਂ, ਕਿਉਂਕਿ ਨਾ ਫਰੈਂਡਸ ਸਵੇਰੇ ਊਂ ਤਾਂ ਮੈਂ ਇਸ਼ਨਾਨ ਕਰ ਲਿਆ ਸੀਗਾ ਅਤੇ ਪਰ ਮੈਨੂੰ ਐਵੇਂ ਸੀਗਾ ਮੈਂ ਸਿਰ ਧੋ ਲਾਂ, ਕਿਉਂਕਿ ਮੇਰਾ ਸਿਰ ਵੀ ਬਹੁਤ ਜ਼ਿਆਦਾ ਦਰਦ ਕਰ ਰਿਹਾ ਸੀਗਾ ਅਤੇ ਮੈਨੂੰ ਇਹ ਸੀਗਾ ਕਿਤੇ ਮਾਈਗ੍ਰੇਨ ਦਾ ਦਰਦ ਨਾ ਸ਼ੁਰੂ ਹੋ ਜੇ, ਅਤੇ ਫਿਰ ਮੈਨੂੰ ਐਂ ਸੀ ਫਟਾਫਟ ਮੈਂ ਸਿਰ ਧੋ ਲਾਂ। ਠੀਕ ਆ ਜੀ, ਚਲੋ ਜੀ ਫਿਰ ਆਪਾਂ ਨਾਲ ਤਾਂ ਨਹਾਉਣੇ ਆ ਅਤੇ ਫਿਰ ਤੁਹਾਨੂੰ ਮਿਲਦੇ ਹਾਂ ਤਰਨ ਦੇ ਕੱਪੜੇ ਚੇਂਜ ਕਰਕੇ। ਠੀਕ ਆ ਜੀ।
Hello guys, and hello guys, and and ਮਾਰ ਕੇ ਕੈਸੇ ਨਹੀਂ ਪਤਾ, ਨਹੀਂ ਪਤਾ ਮੈਨੂੰ ਟਾਈਟ ਹੋ ਗਈ ਮੈਨੂੰ ਤਾਂ ਲੱਗਦਾ ਰਹੀ।
Hello. Hello guys. ਬੈਟ ਨਹੀਂ ਹੈਗੀ।
ਹੋਰ ਪਿਛਲੇ ਵਾਰ ਵੀ ਟਾਈਟ ਸੀ।
ਹੁਣ ਦੇਖੋ ਸਿੱਧੂ ਥੋੜਾ ਆਏ ਅੰਮਾ ਆਏ ਤੱਕ ਨੂੰ ਕਰਿਆ ਕਰੋ।
ਫੜ ਜਾ, ਸੈੱਟ ਕਰਦੀ ਆ।
ਓਏ ਨੀਚੇ ਨੂੰ ਕਰਿਆ ਕਰੋ। ਓਏ ਨਿਕਲ ਗਿਆ ਨਾ।
ਲਓ ਜੀ, ਸਿੱਧੂ ਸਿੱਧੂ ਮੂਸੇ ਵਾਲੀ ਪਾ ਲਈ ਇਹਨੂੰ। ਤੇ ਹਨਾ ਦੇਖਦੇ ਆ ਮੈਨੂੰ ਕਦੋਂ ਟਾਈਮ ਲੱਗੂਗਾ ਇਹ ਕਰਨ ਦਾ,
ਮੈਂ ਫੋਨ ਚੱਕ ਲਿਆ। ਮੈਂ ਫੋਨ ਚੱਕ ਲਿਆ। ਤੱਕ ਕੀ ਆ।
ਤੇ ਆ ਕੇ ਦੱਸਦੀ ਆ ਮੈਂ ਤੁਹਾਨੂੰ। ਠੀਕ ਹੈ ਜੀ, ਚਲੋ ਜੀ ਫਿਰ ਆਪਾਂ ਨਹਾ ਲਈਏ, ਫਿਰ ਤੁਹਾਨੂੰ ਮਿਲਦੇ।
ਹਾਂਜੀ, ਲਓ ਜੀ, ਮੈਂ ਨਹਾ ਕੇ ਆ ਗਈ ਸੀਗੀ ਅਤੇ ਸਾਹਮਣੇ ਤੁਸੀਂ ਨਾ ਬੈੱਡ 'ਤੇ ਕੱਪੜੇ ਦੇਖ ਰਹੇ ਹੋ ਨਾ ਫਰੈਂਡਸ, ਇਹ ਕੱਪੜੇ ਨਾ ਕਾਫੀ ਦਿਨਾਂ ਦੇ, ਮਤਲਬ ਦੋ ਤਿੰਨ ਦਿਨਾਂ ਦੇ ਪਏ ਸੀਗੇ। ਇਹ ਤਾਂ ਕਰਕੇ ਪਏ ਸੀ ਕਿਉਂਕਿ ਮੇਰੇ ਕੱਪੜੇ ਨੇ ਫਰੈਂਡਸ, ਕਿਉਂਕਿ ਮੇਰੀ ਅਲਮਾਰੀ 'ਚ ਨਾ ਫਰੈਂਡਸ ਕਾਫੀ ਜ਼ਿਆਦਾ ਗਾਹ ਪਿਆ ਪਿਆ, ਮਤਲਬ ਸੈਟਿੰਗ ਕਰਨ ਵਾਲੀ ਹੈ ਮੇਰੀ ਅਲਮਾਰੀ, ਅਤੇ ਉਹਦੇ ਲਈ ਮੈਨੂੰ ਕਾਫੀ ਜ਼ਿਆਦਾ ਟਾਈਮ ਲੱਗਣਾ ਸੀਗਾ। ਅਤੇ ਕਿਉਂਕਿ ਤੁਹਾਨੂੰ ਪਤਾ ਹੀ ਅੱਜ ਵਾਰੀ ਕਰਕੇ ਮੈਨੂੰ ਟਾਈਮ ਵੀ ਨਹੀਂ ਲੱਗ ਰਿਹਾ, ਅਤੇ ਮੈਨੂੰ ਐਂ ਵੀ ਸੀਗਾ ਵੀ ਕੱਪੜੇ ਸਾਂਭੇ ਜਾਣ ਹੈ ਨਾ। ਚਲੋ ਦੇਖਦੇ ਹਾਂ ਵੀ ਆਪਾਂ ਨੂੰ ਟਾਈਮ ਲੱਗਦਾ ਗਾ ਜਾਂ ਨਹੀਂ। ਅਤੇ ਇੱਧਰ ਮੈਂ ਲੱਗ ਗਈ ਸੀ ਜੀ ਆਪਣਾ ਮਤਲਬ ਕਿ ਮੇਕਅਪ ਕਰਨ ਵਾਸਤੇ।
ਲਓ ਜੀ, ਮਤਲਬ ਵਾਲ ਵਗੈਰਾ ਮੈਂ ਨਾ ਅੱਜ ਵਾਲ ਧੋ ਲਏ, ਕਿਉਂਕਿ ਨਾ ਮੇਰਾ ਸਿਰ ਦੁਖੀ ਜਾਂਦਾ ਸੀਗਾ। ਮੈਨੂੰ ਨਾ ਇੱਕਦਮ ਮੇਰਾ ਦਿਮਾਗ ਬਿਲਕੁਲ ਉਹ ਹੋ ਗਿਆ, ਸੈੱਟ ਜਿਹਾ ਹੋ ਗਿਆ। ਇੱਧਰ ਕਰਦੇ ਹਾਂ, ਇੱਥੋਂ ਪਹਿਲਾਂ ਸੈੱਟ ਹੋ ਗਿਆ। ਠੀਕ ਹੈ ਜੀ। ਅਤੇ ਬਸ ਮੈਂ ਆਮ ਨਾ ਇਹ ਵਾਲੇ ਪਾ ਕੇ ਰੱਖ ਲਏ ਘਰੇ, ਕਾਫੀ ਉਹਨਾਂ ਦੇ ਲਾਹੇ ਪਏ ਸੀਗੇ, ਮੈਂ ਕਦੇ ਕੋਈ ਪਾ ਲੈਂਦੀ ਸੀ, ਕਦੇ ਕੋਈ ਪਾ ਲੈਂਦੀ ਸੀ। ਅਤੇ ਚਲੋ ਜੀ ਹੁਣ ਆਪਾਂ ਬਸ ਮੇਰੇ ਵਾਲ ਜਦੋਂ ਸੁੱਕ ਗਏ ਫਿਰ ਮੈਂ ਇਹਨਾਂ ਨੂੰ ਇਕੱਠੇ ਕਰ ਲੂੰਗੀ ਵਾਲਾਂ ਨੂੰ, ਅਤੇ ਕਲਰ ਵੀ ਕਰਨ ਦਾ ਹੋ ਗਿਆ ਵੈਸੇ ਵਾਲਾਂ 'ਤੇ, ਕਲਰ ਵੀ ਕਰੂੰਗੀ ਮੈਂ ਇੱਕ ਦੋ ਦਿਨਾਂ ਵਿੱਚ। ਠੀਕ ਹੈ ਜੀ, ਬਸ ਇੰਨਾ ਨਹੀਂ ਪਤਾ ਲੱਗ ਰਿਹਾ, ਬਿਲਕੁਲ ਠੀਕ ਨੇ ਹਜੇ ਵਾਲ। ਅਤੇ ਹੁਣ ਮੈਂ ਰੋਟੀ ਰੂਟੀ ਦਿੰਦੀ ਹਾਂ ਸਾਰਿਆਂ ਨੂੰ, ਠੀਕ ਹੈ। ਮੈਂ ਆਪ ਰੋਟੀ ਰੂਟੀ ਖਾਂਦੀ ਹਾਂ, ਨੂਰ ਵੀ ਆ ਗਈ ਸਕੂਲੋਂ।
ਤੇ ਵਿੱਚ ਜੀ ਦੇਖਦੀ ਹਾਂ, ਪਰ ਮੈਨੂੰ ਆਇਆ ਨਾ ਕਿਉਂਕਿ ਕਾਫੀ ਟਾਈਮ ਲੱਗ ਜੂ, ਅਲਮਾਰੀ 'ਚੋਂ ਕੱਪੜੇ ਕੱਢਣੇ ਪੈਣਗੇ, ਫਿਰ ਉਹਨਾਂ ਨੂੰ ਸੈਟਿੰਗ ਕਰਨੀ ਪਊਗੀ, ਫਿਰ ਜਿਹੜੇ ਹੈਗੇ ਉਹਦੇ ਵਿੱਚ ਮੈਨੂੰ ਕੱਪੜੇ ਛਾਂਟਣੇ ਪੈਣਗੇ, ਕਿਉਂਕਿ ਜਿਹੜੇ ਆ ਕੱਪੜੇ ਨੇ ਮੈਨੂੰ ਕਾਫੀ ਟਾਈਮ ਲੱਗ ਜੂਗਾ। ਇਸ ਲਈ ਪਹਿਲਾਂ ਰੋਟੀ ਵਗੈਰਾ ਖਾਂਦੀ ਹਾਂ, ਫਿਰ ਮੈਂ ਦਾਲ ਨੂੰ ਤੜਕਾ ਲਾਉਂਗੀ, ਫਿਰ ਮੈਂ ਗੁੰਨੂੰਗੀ ਆਟਾ, ਠੀਕ ਆ। ਆਟਾ ਗੁੰਨਣ ਤੋਂ ਬਾਅਦ ਫਿਰ ਮੈਂ ਟਾਈਮ ਦੇਖ ਲੂੰਗੀ ਵੀ ਜੇ ਮੈਨੂੰ ਟਾਈਮ ਲੱਗਿਆ ਵੀ ਹਾਂ ਮੇਰੇ ਕੋਲ ਹੈਗਾ ਘੰਟੇ ਦਾ, ਤਾਂ ਮਤਲਬ ਅੱਧੇ ਘੰਟੇ ਦਾ ਟਾਈਮ ਹੈਗਾ ਮੇਰੇ ਕੋਲ, ਤਾਂ ਮੈਂ ਕਰ ਲੂੰਗੀ ਇਹ, ਨਹੀਂ ਫਿਰ ਆਪਾਂ ਇਹ ਸ਼ਾਮ ਨੂੰ ਹੀ ਕਰਾਂਗੇ, ਠੀਕ ਆ ਜੀ। ਮਤਲਬ ਰੋਟੀ ਵਗੈਰਾ ਬਣਾਉਣ ਤੋਂ ਬਾਅਦ ਪ੍ਰਸ਼ਾਦੇ ਬਣ ਕੇ ਫੇਰ ਹੀ ਕਰੂੰਗੀ ਮੈਂ ਇਹ ਕੰਮ ਤੇ ਹੈ ਨਾ। ਅਤੇ ਜਿਹੜਾ ਇਸ ਤੋਂ ਮਤਲਬ ਪਹਿਲਾਂ ਵਲੋਗ ਹੈ, ਉਹਦੇ ਵਿੱਚ ਤੁਹਾਨੂੰ ਦਿਖਾਇਆ ਸੀ ਨਾ ਵੀ ਮਤਲਬ ਮੈਂ ਅਸੀਂ ਮੀਸ਼ੋ ਤੋਂ ਉੱਥੇ ਗਏ ਸੀਗੇ, ਡੀ ਮਾਰਟ 'ਚ ਗਏ ਸੀਗੇ ਆਪਾਂ। ਅਤੇ ਡੀ ਮਾਰਟ ਦੇ ਵਿੱਚ ਨਾ ਮਤਲਬ ਕਿ ਬਸ ਬੱਚੇ ਜ ਕਾਹਲੀ ਕਰਨ ਲੱ ਬੱਚਿਆਂ ਨੇ ਜਿੱਦ ਕਰਤੀ, ਕਹਿੰਦੇ ਅਸੀਂ ਜਾਣਾ ਗਾ ਜਾਣਾ ਗਾ, ਬਸ ਖਰੀਦਿਆ ਕੁਛ ਵੀ ਨਹੀਂ ਹੈਗਾ। ਅਤੇ ਜਾਇਆ ਦੇਖੋ ਜੀ, ਜਦੋਂ ਪੈਸੇ ਹੋਣ ਫੇਰ ਹੀ ਖਰੀਦਿਆ ਜਾਂਦਾ, ਅਤੇ ਆਪਣੇ ਕੋਲ ਪੈਸੇ ਉਸ ਮਤਲਬ ਹੈ ਨਹੀਂ ਸੀਗੇ ਉਦੋਂ ਅਤੇ ਘੱਟ ਸੀਗੇ। ਵੈਸੇ ਕਈ ਵਾਰ ਅਸੀਂ ਬਹੁਤ ਵਾਰ ਮਤਲਬ ਖਰੀਦਦਾਰੀ ਕੀਤੀ ਹੈ, ਕਾਫੀ ਵਾਰ ਆਪਾਂ ਲੈ ਕੇ ਆਂਦਾ। ਮਤਲਬ ਸਰਦਾਰ ਜੀ ਨੂੰ ਦੋ ਪੈਂਟਾਂ ਲਈਆਂ ਨੇਗੀਆਂ ਅਤੇ ਬਸ ਦੋ ਟੀ ਸ਼ਰਟਾਂ ਲਈਆਂ ਨੇ ਉਹਨਾਂ ਨੇ, ਅਤੇ ਇੱਕ ਮੈਨੂੰ ਪਸੰਦ ਆ ਗਿਆ ਸੀਗਾ, ਉੱਥੋਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਵਾਲੀ, ਠੀਕ ਆ ਜੀ, ਮਤਲਬ ਕਿ ਕੱਚ ਦੇ ਜਾਰ, ਅਤੇ ਕੱਚ ਦੇ ਜਾਰ ਮਤਲਬ ਕਿ ਆਪਾਂ ਨੂੰ ਨਾਈਨਟੀ ਨਾਈਨ ਰੁਪੀਸ 'ਚ ਪਏ ਨੇ। ਮਤਲਬ ਫਿਰ ਮੈਨੂੰ ਨਾ ਵਧੀਆ ਲੱਗੇ, ਮੈਂ ਕਿਹਾ ਚਲੋ ਦੇਖ ਲੈਂਦੇ ਹਾਂ। ਵੈਸੇ ਮੈਨੂੰ ਐਵੇਂ ਆ ਵੀ ਮੈਂ ਹਾਲੇ ਯੂਜ਼ ਨਹੀਂ ਕਰਦੀ ਹੈਗੀ ਇਹਨੂੰ, ਵੀ ਜਿਵੇਂ ਹੁਣ ਯੂਜ਼ ਕੀਤਾ ਟੁੱਟ ਜਾਣਗੇ ਹਾਲੇ, ਹੈ ਨਾ। ਦੇਖਾਂਗੇ ਵੀ ਯੂਜ਼ ਕਰੂੰਗੀ ਜਾਂ ਨਹੀਂ, ਨਹੀਂ ਫਿਰ ਮੈਨੂੰ ਐਵੇਂ ਹੀ ਪੈਕਿੰਗ ਕਰੇ ਕਰਾਈ ਨੂੰ ਵਿੱਚ ਰੱਖ ਲੂੰਗੀ ਬੈੱਡ 'ਚ, ਜਦੋਂ ਆਪਣੀ ਕਿਚਨ 'ਤੇ ਨਾ ਲੱਗ ਗਏ, ਮਤਲਬ ਡਰਾ ਡਰੂ ਬਣ ਗਏ, ਫਿਰ ਲਾ ਲਾਂਗੇ ਆਪਾਂ, ਹੈ ਨਾ। ਬਸ ਆਹੀ ਚੀਜ਼ ਖਰੀਦੀ ਸੀ ਇੱਕ, ਠੀਕ ਆ ਜੀ।
ਹਾਂਜੀ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮੌਸਮ ਖਰਾਬ ਹੋਇਆ ਪਿਆ। ਦੇਖੋ ਜੀ, ਮੀਂਹ ਆ ਗਿਆ ਇੱਕਦਮ ਫਟਾਫਟ, ਬੱਦਲ ਪਤਾ ਨਹੀਂ ਕਿੱਥੋਂ ਆ ਗਏ, ਇੱਕਦਮ ਮੀਂਹ ਆ ਗਿਆ ਅਤੇ ਮੈਂ ਫਟਾਫਟ ਵੀਡੀਓ ਸ਼ੂਟ ਕਰ ਲਈ।
ਮੀਂਹ ਆ ਗਿਆ, ਮੀਂਹ। ਮੀਂਹ ਆ ਗਿਆ ਇੱਕਦਮ। ਪਹਿਲਾਂ ਥੋੜ੍ਹੀ ਥੋੜ੍ਹੀ ਹਨੇਰੀ ਆਈ, ਹੁਣ ਇੱਕਦਮ ਮੀਂਹ ਆ ਗਿਆ। ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰ ਲਈਏ। ਅਸੀਂ ਨਾ ਬੈਠੇ ਚੌਲ ਖਾ ਰਹੇ ਸੀ ਮੈਂ ਤੇ ਨੂਰ। ਵਧੀਆ ਮੌਸਮ ਵਧੀਆ ਹੋ ਜੂ ਗਰਮੀ ਤੋਂ ਮਤਲਬ ਕਿ। ਤੁਸੀਂ ਖਾ ਲਓ ਜੀ ਚੌਲ।
ਠੰਡੇ ਹੋ ਗਏ ਥੋੜ੍ਹੇ ਜਿਹੇ। ਹਾਂਜੀ ਫਰੈਂਡਸ, ਹਵਾ ਬਹੁਤ ਸੋਹਣੀ ਚੱਲ ਰਹੀ ਹੈ ਉੱਪਰ, ਮੌਸਮ ਬਹੁਤ ਵਧੀਆ। ਅਤੇ ਮੈਂ ਨਾ ਉੱਪਰ ਆ ਕੇ ਬੈਠ ਗਈ ਸੀਗੀ, ਮਤਲਬ ਕਿ ਤਰਪਾਈ ਕਰ ਰਹੀ ਸੀ, ਨੀਚੇ ਲਾਈਟ ਚਲੀ ਗਈ ਅਤੇ ਮੈਂ ਕਿਹਾ ਚਲੋ ਉੱਪਰ ਬੈਠ ਕੇ ਤਰਪਾਈ ਕਰਦੇ ਹਾਂ। ਮੌਸਮ ਬਹੁਤ ਵਧੀਆ ਗਾ, ਬੱਦਲਵਾਈ ਵਾਲਾ ਮੌਸਮ ਹੋਇਆ ਤੇ ਹਵਾ ਵੀ ਚੱਲ ਰਹੀ ਆ ਠੰਡੀ ਠੰਡੀ। ਠੀਕ ਹੈ ਜੀ, ਬਹੁਤ ਸੋਹਣੀ ਹਵਾ ਚੱਲ ਰਹੀ ਆ। ਮੈਂ ਤੁਹਾਨੂੰ ਦਿਖਾਉਂਦੀ ਬੈਕ ਕੈਮਰੇ ਤੋਂ। ਅਤੇ ਬਸ ਨਾ ਤਰਪਾਈ ਥੋੜ੍ਹੀ ਜਿਹੀ ਰਹਿ ਗਈ ਫਰੈਂਡਸ, ਅਤੇ ਆਪਾਂ ਚਾਕਾਂ 'ਤੇ ਕਰ ਦਿੱਤੀ ਹੈ, ਮਤਲਬ ਗਲੇ 'ਤੇ, ਗਲੇ ਗਲੇ 'ਤੇ ਰਹਿ ਗਈ ਅਤੇ ਇੱਕ ਮਤਲਬ ਨੀਚੇ ਵਾਲਾ ਘੇਰਾ ਰਹਿ ਗਿਆ। ਠੀਕ ਹੈ ਜੀ, ਆਪਾਂ ਬੈਠ ਕੇ ਕਰਾਂਗੇ। ਫਿਰ ਉਸ ਤੋਂ ਬਾਅਦ ਟਾਈਮ ਵੀ ਕਾਫੀ ਹੋ ਗਿਆ, ਮੈਂ ਨੀਚੇ ਜਾ ਕੇ ਆਟਾ ਗੁੰਨੂੰਗੀ ਅਤੇ ਤੜਕਾ ਲਾਉਂਗੀ, ਕਿਉਂਕਿ ਨਾ ਇਹ ਸੂਟ ਦੇਣਾ ਜ਼ਰੂਰੀ ਸੀ, ਕਿਉਂਕਿ ਉਹਨਾਂ ਨੇ ਫੋਨ ਕਰ ਫੋਨ ਨਹੀਂ, ਸੋਰੀ, ਉਹ ਆ ਕੇ ਗਏ ਨੇ। ਮੈਂ ਤਰਪਾਈ ਜਿਨ੍ਹਾਂ ਤੋਂ ਕਰਵਾਉਣੀ ਹੁੰਦੀ ਉਹਨਾਂ ਨੇ ਉਹ ਕਿਤੇ ਗਏ ਹੋਏ ਨੇ, ਨਹੀਂ ਤਾਂ ਤਰਪਾਈ ਉਹਨਾਂ ਤੋਂ ਕਰਵਾ ਲੈਂਦੀ। ਬਸ ਮੈਂ ਤਰਪਾਈ ਕਰਦੀ ਨਹੀਂ ਹੁੰਦੀ ਅਤੇ ਇਸ ਲਈ ਮੈਨੂੰ ਤਰਪਾਈ ਕਰਨੀ ਪੈ ਗਈ ਅੱਜ। ਅਤੇ ਤੁਹਾਨੂੰ ਬੈਕ ਕੈਮਰੇ ਤੋਂ ਮੌਸਮ ਦਿਖਾ ਦਿੰਦੀ ਹਾਂ। ਸਾਹਮਣੇ ਮੀਂਹ ਆ ਗਿਆ ਸੀ ਨਾ, ਜਾਲ ਢੱਕਤਾ ਸੀ ਆਪਾਂ। ਦੇਖੋ ਜੀ, ਹਵਾ ਚੱਲ ਰਹੀ ਆ ਅਤੇ ਬੱਦਲ ਦੇਖੋ, ਮੌਸਮ ਬਹੁਤ ਸੋਹਣਾ ਹੋਇਆ ਪਿਆ। ਹਾਂਜੀ, ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਤਰਪਾਈ ਕਰਨ ਅਤੇ ਫਟਾਫਟ ਤਰਪਾਈ ਕਰੂੰਗੀ ਮੈਂ, ਕਿਉਂਕਿ ਮਤਲਬ ਕਿ ਆਪਣੇ ਕੰਮ ਕਾਰ ਕਾਫੀ ਜ਼ਿਆਦਾ ਪਏ ਨੇ, ਕਿਉਂਕਿ ਪ੍ਰਸ਼ਾਦੇ ਦੀ ਵਾਰੀ ਕਰਕੇ। ਅਤੇ ਹਜੇ ਮੈਨੇ ਦਾਲ ਨੂੰ ਤੜਕਾ ਵੀ ਲਾਉਣਾ ਗਾ, ਠੀਕ ਹੈ ਜੀ, ਚਾਹ ਵੀ ਬਣਾਉਣੀ ਆ ਅਤੇ ਰੋਟੀ ਵਾਲੇ ਬਰਤਨ ਵੀ ਸਾਫ਼ ਕਰਨ ਵਾਲੇ ਪਏ ਹੋਣਗੇ ਮੇਰੇ ਖਿਆਲ 'ਚ, ਕਿਉਂਕਿ ਨੂਰ ਨੇ ਕਰੇ ਨਹੀਂ ਹੋਣੇ, ਅਤੇ ਮੈਂ ਉਹ ਵੀ ਸਾਫ਼ ਕਰਨੇ ਨੇ ਜੀ, ਹੈ ਨਾ, ਆਟਾ ਵਗੈਰਾ ਗੁੰਨਣਾ ਗਾ। ਲਓ ਜੀ, ਆਪਣੇ ਪ੍ਰਸ਼ਾਦੇ ਵੀ ਬਣ ਗਏ। ਠੀਕ ਆ ਜੀ, ਇਹਦੇ ਵਿੱਚ ਦੇਖੋ ਪ੍ਰਸ਼ਾਦੇ ਬਣਾ ਤੇ ਪੀਪਾ ਭਰਤਾ ਜੀ ਆਪਾਂ ਪ੍ਰਸ਼ਾਦੇ ਬਣਾ ਕੇ, ਅਤੇ ਦਾਲ ਨੂੰ ਵੀ ਤੜਕਾ ਲਾ ਤਾ। ਠੀਕ ਆ ਜੀ, ਆਪਣੇ ਸਾਰੇ ਕੰਮ ਖਤਮ ਹੋ ਗਏ। ਕਿਉਂਕਿ ਕਿਚਨ 'ਚ ਆਈ, ਨੀਚੇ ਫਟਾਫਟ ਚਾਹ ਧਰੀ। ਫਟਾਫਟ ਚਾਹ ਧਰਨ ਤੋਂ ਬਾਅਦ ਨਾਲ ਹੀ ਜਿਹੜਾ ਹੈਗਾ ਮੈਂ ਇੱਕ ਸਾਈਡ 'ਤੇ ਤੜਕਾ ਲਗਾਇਆ, ਅਤੇ ਫਿਰ ਇੱਕ ਸਾਈਡ 'ਤੇ ਤੜਕਾ ਲਗਾਉਣ ਤੋਂ ਬਾਅਦ ਫਿਰ ਚਾਹ ਵਗੈਰਾ ਦਿੱਤੀ, ਪੀਤੀ। ਉਸ ਤੋਂ ਬਾਅਦ ਅਤੇ ਭਾਂਡੇ ਭੁੰਡੇ ਸਾਫ਼ ਕੀਤੇ, ਆਟਾ ਗੁੰਨਿਆ, ਠੀਕ ਹੈ ਜੀ। ਫਟਾਫਟ ਫਿਰ ਪ੍ਰਸ਼ਾਦੇ ਬਣਾਉਣ ਲੱਗ ਗਏ ਸੀ ਜੀ। ਅਤੇ ਪ੍ਰਸ਼ਾਦਾ ਬਣਾਉਣ ਵਾਸਤੇ ਨਾ ਇੱਕ ਭੈਣ ਆਉਂਦੀ ਹੁੰਦੀ ਆਪਣੇ ਨਾਲ, ਗੁਆਂਢੀਆਂ ਦੀ ਆਪਣੇ, ਅਤੇ ਫਿਰ ਇਸ ਕਰਕੇ ਨਾ ਮੈਂ ਵੀਡੀਓ ਬਣਾਉਣ ਬਣਾ ਨਹੀਂ ਸਕਦੀ ਫਰੈਂਡਸ, ਠੀਕ ਹੈ ਜੀ। ਲਓ ਜੀ, ਦਾਲ ਵੀ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਸੋਹਣੀ ਦਾਲ ਬਣੀ ਸੀ, ਕਾਫੀ ਵਧੀਆ ਕਲਰ ਆਇਆ ਸੀਗਾ। ਅਤੇ ਧਨੀਆ ਵਗੈਰਾ ਕੱਟ ਦਿੱਤਾ ਸੀ ਦਾਲ 'ਚ ਪਾ ਕੇ। ਅਤੇ ਉਸ ਤੋਂ ਬਾਅਦ ਸਾਹਮਣੇ ਢੋਲੀ ਤੁਹਾਨੂੰ ਮੈਂ ਪਹਿਲਾਂ ਦਿਖਾਈ ਸੀ ਫਰੈਂਡਸ, ਉਹ ਢੋਲੀ ਦੇ ਵਿੱਚ ਆਪਾਂ ਦਾਲ ਪਾਵਾਂਗੇ, ਠੀਕ ਹੈ ਜੀ, ਕਿਉਂਕਿ ਪ੍ਰਸ਼ਾਦਾ ਵਗੈਰਾ ਤਿਆਰ ਆ, ਸਰਦਾਰ ਜੀ ਫੜਾ ਕੇ ਆਉਣਗੇ ਜੀ ਪ੍ਰਸ਼ਾਦਾ। ਅਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।